ਪੰਜਾਬੀਆਂ ਨੂੰ ਹੁਣ ਕਾਂਬਾ ਹੋਰ ਛਿੜ ਜਾਵੇਗਾ, ਕਿਉਂਕਿ ਮੌਸਮ ਨੇ ਆਪਣਾ ਮਿਜਾਜ਼ ਬਦਲਿਆ ਹੈ। ਜਿੱਥੇ ਕਿ ਬੀਤੇ ਕੁਝ ਦਿਨਾਂ ਤੋਂ ਠੰਡ 'ਚ ਵਾਧਾ ਹੋ ਰਿਹਾ ਸੀ, ਉੱਥੇ ਹੀ ਹੁਣ ਹਲਕੀ ਬਰਸਾਤ ਜੋ ਸ਼ੁਰੂ ਹੋ ਚੁੱਕੀ ਹੈ ਤੇ ਮੌਸਮ ਮਾਹਰਾਂ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਪੰਜਾਬ 'ਚ ਮੀਂਹ ਪੈ ਸਕਦਾ ਹੈ। ਤੁਹਾਡੇ ਸ਼ਹਿਰ 'ਚ ਕੀ ਹਾਲ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਉੱਥੇ ਕਿੰਨੀ ਕੁ ਬਰਸਾਤ ਹੋ ਰਹੀ ਹੈ, ਕਿ ਕਿਤੇ ਗੜੇਮਾਰੀ ਵੀ ਹੋ ਰਹੀ ਹੈ। ਆਪਣੇ ਸ਼ਹਿਰ ਦਾ ਹਾਲ ਕਮੈਂਟ ਬਾਕਸ 'ਚ ਦੱਸੋ। ਉੱਥੇ ਹੀ ਮਾਹਰਾਂ ਦੀ ਚੇਤਾਵਨੀ ਸੱਚ ਸਾਬਤ ਹੁੰਦੇ ਹੋਏ ਪੰਜਾਬ 'ਚ ਬਰਸਾਤ ਸ਼ੁਰੂ ਹੋ ਗਈ ਹੈ। ਤਸਵੀਰਾਂ ਨੇ ਲੁਧਿਆਣਾ ਦੇ ਮੁੱਲਾਂਪੁਰ ਇਲਾਕੇ ਦੀਆਂ, ਜਿੱਥੇ ਕਿ ਬਰਸਾਤ ਪੈ ਰਹੀ ਹੈ। ਇਸ ਖੁਸ਼ਗਵਾਰ ਹੋਏ ਮੌਸਮ ਦਾ ਲੋਕ ਆਨੰਦ ਵੀ ਮਾਣ ਰਹੇ ਨੇ। ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਹਾਡੇ ਸ਼ਹਿਰ ਦਾ ਹਾਲ। ਪੰਜਾਬੀਆਂ ਨੂੰ ਹੁਣ ਕਾਂਬਾ ਹੋਰ ਛਿੜ ਜਾਵੇਗਾ, ਕਿਉਂਕਿ ਮੌਸਮ ਨੇ ਆਪਣਾ ਮਿਜਾਜ਼ ਬਦਲਿਆ ਹੈ। ਜਿੱਥੇ ਕਿ ਬੀਤੇ ਕੁਝ ਦਿਨਾਂ ਤੋਂ ਠੰਡ 'ਚ ਵਾਧਾ ਹੋ ਰਿਹਾ ਸੀ, ਉੱਥੇ ਹੀ ਹੁਣ ਹਲਕੀ ਬਰਸਾਤ ਜੋ ਸ਼ੁਰੂ ਹੋ ਚੁੱਕੀ ਹੈ ਤੇ ਮੌਸਮ ਮਾਹਰਾਂ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਪੰਜਾਬ 'ਚ ਮੀਂਹ ਪੈ ਸਕਦਾ ਹੈ। ਤੁਹਾਡੇ ਸ਼ਹਿਰ 'ਚ ਕੀ ਹਾਲ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਉੱਥੇ ਕਿੰਨੀ ਕੁ ਬਰਸਾਤ ਹੋ ਰਹੀ ਹੈ, ਕਿ ਕਿਤੇ ਗੜੇਮਾਰੀ ਵੀ ਹੋ ਰਹੀ ਹੈ। ਆਪਣੇ ਸ਼ਹਿਰ ਦਾ ਹਾਲ ਕਮੈਂਟ ਬਾਕਸ 'ਚ ਦੱਸੋ। ਉੱਥੇ ਹੀ ਮਾਹਰਾਂ ਦੀ ਚੇਤਾਵਨੀ ਸੱਚ ਸਾਬਤ ਹੁੰਦੇ ਹੋਏ ਪੰਜਾਬ 'ਚ ਬਰਸਾਤ ਸ਼ੁਰੂ ਹੋ ਗਈ ਹੈ। ਤਸਵੀਰਾਂ ਨੇ ਲੁਧਿਆਣਾ ਦੇ ਮੁੱਲਾਂਪੁਰ ਇਲਾਕੇ ਦੀਆਂ, ਜਿੱਥੇ ਕਿ ਬਰਸਾਤ ਪੈ ਰਹੀ ਹੈ। ਇਸ ਖੁਸ਼ਗਵਾਰ ਹੋਏ ਮੌਸਮ ਦਾ ਲੋਕ ਆਨੰਦ ਵੀ ਮਾਣ ਰਹੇ ਨੇ। ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਹਾਡੇ ਸ਼ਹਿਰ ਦਾ ਹਾਲ। ਪੰਜਾਬੀਆਂ ਨੂੰ ਹੁਣ ਕਾਂਬਾ ਹੋਰ ਛਿੜ ਜਾਵੇਗਾ, ਕਿਉਂਕਿ ਮੌਸਮ ਨੇ ਆਪਣਾ ਮਿਜਾਜ਼ ਬਦਲਿਆ ਹੈ। ਜਿੱਥੇ ਕਿ ਬੀਤੇ ਕੁਝ ਦਿਨਾਂ ਤੋਂ ਠੰਡ 'ਚ ਵਾਧਾ ਹੋ ਰਿਹਾ ਸੀ, ਉੱਥੇ ਹੀ ਹੁਣ ਹਲਕੀ ਬਰਸਾਤ ਜੋ ਸ਼ੁਰੂ ਹੋ ਚੁੱਕੀ ਹੈ ਤੇ ਮੌਸਮ ਮਾਹਰਾਂ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਪੰਜਾਬ 'ਚ ਮੀਂਹ ਪੈ ਸਕਦਾ ਹੈ। ਤੁਹਾਡੇ ਸ਼ਹਿਰ 'ਚ ਕੀ ਹਾਲ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਉੱਥੇ ਕਿੰਨੀ ਕੁ ਬਰਸਾਤ ਹੋ ਰਹੀ ਹੈ, ਕਿ ਕਿਤੇ ਗੜੇਮਾਰੀ ਵੀ ਹੋ ਰਹੀ ਹੈ। ਆਪਣੇ ਸ਼ਹਿਰ ਦਾ ਹਾਲ ਕਮੈਂਟ ਬਾਕਸ 'ਚ ਦੱਸੋ। ਉੱਥੇ ਹੀ ਮਾਹਰਾਂ ਦੀ ਚੇਤਾਵਨੀ ਸੱਚ ਸਾਬਤ ਹੁੰਦੇ ਹੋਏ ਪੰਜਾਬ 'ਚ ਬਰਸਾਤ ਸ਼ੁਰੂ ਹੋ ਗਈ ਹੈ। ਤਸਵੀਰਾਂ ਨੇ ਲੁਧਿਆਣਾ ਦੇ ਮੁੱਲਾਂਪੁਰ ਇਲਾਕੇ ਦੀਆਂ, ਜਿੱਥੇ ਕਿ ਬਰਸਾਤ ਪੈ ਰਹੀ ਹੈ। ਇਸ ਖੁਸ਼ਗਵਾਰ ਹੋਏ ਮੌਸਮ ਦਾ ਲੋਕ ਆਨੰਦ ਵੀ ਮਾਣ ਰਹੇ ਨੇ। ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਹਾਡੇ ਸ਼ਹਿਰ ਦਾ ਹਾਲ।
ਪੰਜਾਬੀਆਂ ਨੂੰ ਹੁਣ ਕਾਂਬਾ ਹੋਰ ਛਿੜ ਜਾਵੇਗਾ, ਕਿਉਂਕਿ ਮੌਸਮ ਨੇ ਆਪਣਾ ਮਿਜਾਜ਼ ਬਦਲਿਆ ਹੈ। ਜਿੱਥੇ ਕਿ ਬੀਤੇ ਕੁਝ ਦਿਨਾਂ ਤੋਂ ਠੰਡ 'ਚ ਵਾਧਾ ਹੋ ਰਿਹਾ ਸੀ, ਉੱਥੇ ਹੀ ਹੁਣ ਹਲਕੀ ਬਰਸਾਤ ਜੋ ਸ਼ੁਰੂ ਹੋ ਚੁੱਕੀ ਹੈ ਤੇ ਮੌਸਮ ਮਾਹਰਾਂ ਵੱਲੋਂ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਪੰਜਾਬ 'ਚ ਮੀਂਹ ਪੈ ਸਕਦਾ ਹੈ। ਤੁਹਾਡੇ ਸ਼ਹਿਰ 'ਚ ਕੀ ਹਾਲ ਹੈ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਤੇ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਉੱਥੇ ਕਿੰਨੀ ਕੁ ਬਰਸਾਤ ਹੋ ਰਹੀ ਹੈ, ਕਿ ਕਿਤੇ ਗੜੇਮਾਰੀ ਵੀ ਹੋ ਰਹੀ ਹੈ। ਆਪਣੇ ਸ਼ਹਿਰ ਦਾ ਹਾਲ ਕਮੈਂਟ ਬਾਕਸ 'ਚ ਦੱਸੋ। ਉੱਥੇ ਹੀ ਮਾਹਰਾਂ ਦੀ ਚੇਤਾਵਨੀ ਸੱਚ ਸਾਬਤ ਹੁੰਦੇ ਹੋਏ ਪੰਜਾਬ 'ਚ ਬਰਸਾਤ ਸ਼ੁਰੂ ਹੋ ਗਈ ਹੈ। ਤਸਵੀਰਾਂ ਨੇ ਲੁਧਿਆਣਾ ਦੇ ਮੁੱਲਾਂਪੁਰ ਇਲਾਕੇ ਦੀਆਂ, ਜਿੱਥੇ ਕਿ ਬਰਸਾਤ ਪੈ ਰਹੀ ਹੈ। ਇਸ ਖੁਸ਼ਗਵਾਰ ਹੋਏ ਮੌਸਮ ਦਾ ਲੋਕ ਆਨੰਦ ਵੀ ਮਾਣ ਰਹੇ ਨੇ। ਤੁਸੀਂ ਵੀ ਦੱਸੋ ਕਮੈਂਟ ਕਰਕੇ ਤੁਹਾਡੇ ਸ਼ਹਿਰ ਦਾ ਹਾਲ।